ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਲਵਪ੍ਰੀਤ ਜਟਾਣਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਬਹੁਤ ਵਧੀਆ। ਅੱਜ ਆਪਾਂ ਗੱਲ ਇਹ ਕਰਨੀ ਆ ਹਸਬੈਂਡ ਤੇ ਵਾਈਫ ਬਾਰੇ। ਮਤਲਬ ਜਦੋਂ ਤਾਂ ਵਿਚਾਰੀ ਵਾਈਫ ਹੁੰਦੀ ਹੈ ਜਿਹੜੀ, ਜਿਵੇਂ ਕਿ ਮੈਂ ਹਾਊਸ ਵਾਈਫ ਵੀ, ਜਦੋਂ ਤਾਂ ਚੰਗਾ ਕੰਮ ਕਰਦੇ ਉਦੋਂ ਤਾਂ ਉਹਨੂੰ ਕੋਈ ਨਹੀਂ ਆਂਹਦਾ ਕਿ ਤੁਸੀਂ ਬਹੁਤ ਵਧੀਆ ਕੰਮ ਕਰਦੇ ਆ, ਕੋਈ ਨਹੀਂ ਸਲਾਹੁੰਦਾ। ਅਤੇ ਜਦੋਂ ਉਹਦੇ ਤੋਂ ਕੁਛ ਗਲਤੀ ਹੋ ਜਾਂਦੀ ਆ, ਕੁਛ ਛੋਟੇ ਮੋਟੇ ਕੰਮ 'ਚ ਗਲਤੀ ਹੋ ਜਾਂਦੀ ਆ, ਉਦੋਂ ਉਹਨੂੰ ਸਾਰਿਆਂ ਦੇ ਸਾਹਮਣੇ ਸਾਰਿਆਂ ਦੇ ਸਾਹਮਣੇ ਜਲੀਲ ਕੀਤਾ ਜਾਂਦਾ ਏ, ਤੂੰ ਆਏਂ ਨਹੀਂ ਕੀਤਾ, ਤੂੰ ਆਏਂ ਨਹੀਂ ਕੀਤਾ। ਐਂ ਕਿਉਂ? ਮੈਨੂੰ ਤਾਂ ਅੱਜ ਤੱਕ ਸਮਝ ਨਹੀਂ ਆਇਆ। ਆਪਦੇ ਜੀਵਨ ਸਾਥੀ ਦੀ ਰਿਸਪੈਕਟ ਕਰਿਆ ਕਰੋ, ਹੈ ਨਾ। ਜੇ ਕੋਈ ਗੱਲ ਹੋ ਜਾਂਦੀ ਆ ਤਾਂ ਕਿਸੇ ਦੇ ਸਾਹਮਣੇ ਉਹਨੂੰ ਜਲੀਲ ਨਹੀਂ ਕਰਨਾ ਚਾਹੀਦਾ ਗਾ, ਚਾਹੇ ਉਹ ਵਾਈਫ ਆ, ਚਾਹੇ ਉਹ ਮਤਲਬ ਹਸਬੈਂਡ ਆ, ਹੈ ਨਾ। ਕੋਈ ਵੀ ਗੱਲ ਹੋ ਗਈ ਆ ਅਤੇ ਬੈਠ ਕੇ ਦੋਨੇ ਪਿਆਰ ਨਾਲ ਮਸਲਾ ਹੱਲ ਕਰਨਾ ਚਾਹੀਦਾ। ਇਹ ਥੋੜ੍ਹੀ ਕਿ ਸਾਰਿਆਂ ਦੇ ਸਾਹਮਣੇ ਮਤਲਬ ਆਪਾਂ ਆਪਦੀ ਲੇਡੀਜ਼ ਨੂੰ ਜਾਂ ਹੈ ਨਾ ਵੀ ਆਪਦੇ ਬੰਦੇ ਨੂੰ ਆਪਾਂ ਜਲੀਲ ਕਰ ਦਈਏ, ਗਲਤ ਗੱਲ ਹੈ ਇਹ। ਮੈਂ ਇਸ ਗੱਲ ਦੇ ਬਹੁਤ ਖਿਲਾਫ ਹਾਂ ਵੀ ਕੋਈ ਕੰਮ ਕਰਦੀ ਆ, ਹੈ ਨਾ, ਜ਼ਿਆਦਾਤਰ ਬੁੜੀਆਂ ਵਿਚਾਰੀਆਂ ਨੂੰ ਇਹੀ ਸਹਿਣਾ ਪੈਂਦਾ, ਸਾਰਾ ਦਿਨ ਕੰਮ ਕਰੀ ਜਾਣਗੀਆਂ, ਆਥਣ ਨੂੰ ਕੋਈ ਸਬਜ਼ੀ ਨਾ ਸਵਾਦ ਬਣੀ ਤਾਂ ਤਾਂ ਵੀ ਬੇਇੱਜ਼ਤੀ, ਸਬਜ਼ੀ ਨਹੀਂ ਸਵਾਦ ਬਣੀ, ਤੇਰਾ ਧਿਆਨ ਕਿੱਥੇ ਆ, ਤੇਰਾ ਧਿਆਨ ਕਿੱਥੇ ਰਹਿੰਦਾ, ਸਾਰਾ ਦਿਨ ਘਰੇ ਵਿਹਲੀ ਰਹਿੰਦੀ ਆ। ਸੋ ਗਾਇਸ, ਵੀਰਿਓ, ਭੈਣੋ, ਹੈ ਨਾ, ਮੈਂ ਤਾਂ ਇਹ ਕਹਿੰਦੀ ਹਾਂ ਸਾਰਾ ਦਿਨ ਬੁੜੀਆਂ ਨੂੰ ਵਿਚਾਰੀਆਂ ਨੂੰ ਬਹੁਤ ਕੰਮ ਹੁੰਦਾ ਏ, ਇਹ ਨਹੀਂ ਵੀ ਵਿਚਾਰੀਆਂ ਵਿਹਲੀਆਂ ਹੁੰਦੀਆਂ ਏ। ਅਤੇ ਮੇਰੇ ਵੀਰੇ ਚਲੋ ਠੀਕ ਆ, ਖੇਤ 'ਚ ਕੰਮ ਕਰਦੇ ਆ, ਹੈ ਨਾ, ਬਹੁਤ ਕੰਮ ਕਰਦੇ ਆ, ਕਈ ਮੇਰੇ ਵੀ ਵੀਰ ਲੱਗੇ ਵੀ ਹੋਏ ਆ, ਹੈ ਨਾ, ਅਤੇ ਪਰ ਬੁੜੀਆਂ ਵੀ ਘਰੇ ਵਿਹਲੀਆਂ ਨਹੀਂ ਹੁੰਦੀਆਂ। ਰਿਸਪੈਕਟ ਕਰਿਆ ਕਰੋ, ਬੰਦੇ ਨੂੰ ਵੀ ਰਿਸਪੈਕਟ ਕਰਨੀ ਚਾਹੀਦੀ ਆ ਆਪਦੀ ਬੰਦੀ ਦੀ, ਅਤੇ ਬੰਦੀ ਨੂੰ ਵੀ ਆਪਣੇ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਆ, ਕਿਉਂਕਿ ਇਹ ਰਿਸ਼ਤਾ ਪਿਆਰ ਨਾਲ ਨਿਭਦਾ ਹੈ। ਬਹੁਤ ਨਾਜ਼ੁਕ ਮਤਲਬ ਹੁੰਦਾ ਇਹ ਧਾਗੇ ਦੀ ਤਰ੍ਹਾਂ ਬੰਦੇ ਅਤੇ ਬੁੜੀ ਦਾ ਰਿਸ਼ਤਾ, ਬਹੁਤ ਸੰਭਾਲ ਕੇ ਰੱਖਣਾ ਪੈਂਦਾ। ਦੋਨੇ ਇੱਕ ਦੂਜੇ ਦੀ ਇੱਜ਼ਤ ਕਰਿਆ ਕਰੋ ਅਤੇ ਜੇ ਕੋਈ ਗੱਲ ਹੋ ਜਾਂਦੀ ਆ, ਹੈ ਨਾ, ਬਹਿਸਣ ਨਾਲੋਂ ਬੈਠ ਕੇ ਵਿਚਾਰ ਕਰਿਆ ਕਰੋ ਉਸ ਗੱਲ 'ਤੇ ਵੀ ਆਪਾਂ ਐਂ ਹੋ ਗਿਆ, ਹੈ ਨਾ, ਐਂ ਹੋ ਗਿਆ। ਅਤੇ ਥੋੜ੍ਹਾ ਟਾਈਮ ਮੇਰੇ ਵੀਰਿਆਂ ਨੂੰ ਵੀ ਬੇਨਤੀ ਆ, ਥੋੜ੍ਹਾ ਟਾਈਮ ਕੱਢ ਕੇ ਆਪਣੀ ਵਾਈਫ ਕੋਲੇ, ਹੈ ਨਾ, ਆਪਣੀ ਵਾਈਫ ਕੋਲੇ ਕੁਛ ਅੱਧਾ ਘੰਟਾ ਵੀਹ ਮਿੰਟ ਬੈਠਿਆ ਕਰੋ, ਉਹਦੀਆਂ ਵੀ ਸੁਣਿਆ ਕਰੋ ਦੁੱਖ ਸੁੱਖ, ਹੈ ਨਾ। ਅਤੇ ਉਹਦੇ ਤੋਂ ਥੋੜ੍ਹਾ ਵਿਹਲੇ ਹੋ ਕੇ ਆਪਦੇ ਮਾਂ ਪਿਓ ਦੀ ਵੀ ਸੁਣਨੀ ਚਾਹੀਦੀ ਆ ਵੀ ਉਹ ਕਿਵੇਂ ਆ, ਕੀ ਕਰਦੇ ਆ, ਹੈ ਨਾ। ਅੱਜ ਕੱਲ੍ਹ ਆਪਾਂ ਲਾਈਫ ਦੇ ਵਿੱਚ ਬਿਜੀ ਬਹੁਤ ਹੋਏ ਪਏ ਆ। ਅਤੇ ਇਹ ਮੇਰਾ ਮਤਲਬ ਮੈਸੇਜ ਇਹ ਸੀਗਾ ਵੀ ਆਪਾਂ ਨੂੰ ਆਪਣੇ ਰਿਸ਼ਤੇ ਸੰਭਾਲ ਕੇ ਰੱਖਣੇ ਚਾਹੀਦੇ ਆ, ਆਪਣੇ ਬੱਚਿਆਂ ਨੂੰ ਟਾਈਮ ਦੇਣਾ ਚਾਹੀਦਾ ਅਤੇ ਆਪਣੀ ਮਤਲਬ ਵਾਈਫ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਜੇ ਉਹ ਘਰੇ ਕੰਮ ਕਰਦੀ ਆ। ਇਹਦਾ ਮਤਲਬ ਇਹ ਨਹੀਂ ਕਿ ਉਹ ਘਰੇ ਕੰਮ ਨਹੀਂ ਕਰਦੀ। ਮੈਂ ਬਹੁਤ ਇੱਦਾਂ ਦਾ ਵੇਖਿਆ, ਬਲਕਿ ਮੈਨੂੰ ਵੀ ਕਹਿ ਦਿੰਦੇ ਆ, ਮੈਂ ਘਰੇ ਹਾਊਸ ਵਾਈਫ ਹਾਂ ਅਤੇ ਫਿਰ ਵੀ ਮੈਨੂੰ ਵੀ ਸੁਣਨ ਨੂੰ ਮਿਲ ਜਾਂਦਾ, ਤੂੰ ਘਰੇ ਪਈ ਰਹਿੰਦੀ ਆ ਠੰਡਾ ਕਰਕੇ ਕਮਰਾ। ਅਤੇ ਮਤਲਬ ਨਹੀਂ ਵੀਰ ਵੀਰਿਓ, ਕੰਮ ਬਹੁਤ ਹੁੰਦਾ ਏ ਲੇਡੀਜ਼ ਨੂੰ। ਇੱਕ ਦਿਨ ਕਿਤੇ ਚਲੀ ਜਾਵੇ ਨਾ, ਘਰ ਮੂਧਾ ਹੋ ਜਾਂਦਾ ਏ। ਅਤੇ ਨਾ ਕਿ ਲੇਡੀਜ਼ ਬਿਨਾਂ ਸਰਦਾ, ਨਾ ਬੰਦੇ ਬਿਨਾਂ ਸਰਦਾ, ਦੋਨਾਂ ਦਾ ਬਰਾਬਰ 'ਤੇ ਹੀ ਹੱਕ ਹੁੰਦਾ ਘਰ ਸਾਂਭਣ ਦਾ। ਇਹ ਆਪਣੇ ਦੋ ਪਹੀਏ ਆ ਅਤੇ ਇੱਕ ਵੀ ਇੱਕ ਵੀ ਵਿੱਚੋਂ ਅਨਬੈਲੈਂਸ ਹੋ ਗਿਆ ਤਾਂ ਉੱਥੇ ਗੱਡੀ ਖੜ੍ਹ ਜਾਣੀ ਆ। ਸੋ ਦੋਨੇ ਰਿਸਪੈਕਟ ਕਰਿਆ ਕਰੋ ਇੱਕ ਦੂਜੇ ਦੀ, ਪਿਆਰ ਨਾਲ ਰਿਹਾ ਕਰੋ। Thank you, ਧੰਨਵਾਦ।